ਰੋਕੀ ਗਈ, ਕਿਸ ਸੰਬੰਧ ਵਿੱਚ ਰੋਕੀ ਗਈ ਹੈ ਜੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕੋਟ ਬੁੱਢਾ, ਵਾਈਸ ਪ੍ਰਧਾਨ ਪੰਜਾਬ। ਜਿਹੜੀ ਅੱਜ ਪੂਰੇ ਭਾਰਤ ਦੇ ਅੰਦਰ ਟ੍ਰੇਨਾਂ ਦਾ 4 ਘੰਟੇ ਵਾਸਤੇ ਚੱਕਾ ਜਾਮ ਕੀਤਾ 12 ਤੋਂ 4 ਵਜੇ ਤੱਕ, ਉਸ ਕੜੀ ਦੇ ਤਹਿਤ ਅਸੀਂ ਅੱਜ ਮਾਝੇ ਦੇ ਵਿੱਚ ਘਰਿਆਲਾ ਨਗਰ ਦੇ ਵਿੱਚ ਅਸੀਂ ਟ੍ਰੇਨ ਰੋਕੀ ਆ ਕੋਟ ਬੁੱਢਾ ਜਥੇਬੰਦੀ ਵੱਲੋਂ। ਇਹ ਮੁੱਦਾ ਵਾ ਜੋ ਮੋਦੀ ਸਰਕਾਰ ਆ ਵਾਰ-ਵਾਰ ਬਦਲ ਕੇ ਸਾਡੇ ਨਾਲ ਧੋਖਾ ਕਰ ਰਹੀ ਆ। ਦਿੱਲੀ ਦੇ ਅੰਦਰ ਜਾਣ ਵਾਸਤੇ ਸਾਨੂੰ ਰਸਤਿਆਂ 'ਚ ਰੋਕ ਕੇ ਸਾਨੂੰ ਉੱਥੇ ਪਰੇਸ਼ਾਨ ਕਰ ਰਹੀ ਆ। ਜੇ ਉਹਨਾਂ ਕਿਹਾ ਵੀ ਅਸੀਂ ਟਰੈਕਟਰ ਟਰਾਲੀਆਂ ਅੰਦਰ ਨਹੀਂ ਜਾਣ ਦੇਣੇ, ਬੱਸਾਂ ਰਾਹੀਂ ਆ ਜਾਓ, ਟ੍ਰੇਨਾਂ ਰਾਹੀਂ ਆ ਜਾਓ। ਜੇ ਅਸੀਂ ਕਿਸਾਨ ਬੱਸਾਂ ਰਾਹੀਂ, ਟ੍ਰੇਨਾਂ ਰਾਹੀਂ ਭੇਜੇ ਆ, ਉਹਨਾਂ ਨੂੰ ਵੀ ਸਰਕਾਰ ਨੇ ਉੱਥੇ ਅਰੈਸਟ ਕਰ ਲਿਆ। ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਵੱਲੇ ਖਾਸ ਕੇ ਧਿਆਨ ਨਹੀਂ ਦੇ ਰਹੀ, ਕਿਉਂਕਿ ਸਰਕਾਰ ਕਿਸਾਨਾਂ ਦੀਆਂ ਹੱਕੀ ਮੰਗਾਂ ਨੇ। ਜੋ 47 ਤੋਂ ਰੂਲ ਬਣੇ ਸੀ, ਅਸੀਂ ਉਹ ਕਹਿੰਦੇ ਲਾਗੂ ਹੋ ਰਹਿਣ, ਕਿਉਂਕਿ ਕਿਸਾਨ ਦੀ ਜਿਹੜੀ ਜਿਣਸ ਆ MSP ਜ਼ਰੂਰ ਮਿਲਣੀ ਚਾਹੀਦੀ ਆ। ਅਸੀਂ ਤਾਂ ਕਹਿੰਦੇ ਸਵਾਮੀਨਾਥਨ ਰਿਪੋਰਟ ਜਿਹੜੀ ਲਾਗੂ ਹੋਵੇ, ਸਾਡੇ ਕਿਸਾਨ ਜਿਹੜੇ ਨੇ ਕੁਛ ਖੁਸ਼ਹਾਲ ਹੋਣ। ਦੂਜਾ ਅਸੀਂ ਖਰੀਦ ਗਰੰਟੀ ਮੰਗਦੇ ਆ ਵੀ ਜੇ ਸਰਕਾਰ ਸਾਨੂੰ MSP ਦਿੰਦੀ ਆ ਤੇ ਨਾਲ ਖਰੀਦ ਗਰੰਟੀ ਦੇਵੇ, ਪਰ ਇਹਨਾਂ ਮੁੱਦਿਆਂ ਤੋਂ ਜਿਹੜੀ ਸਾਡੀ ਸਰਕਾਰ ਆ ਭੱਜ ਰਹੀ ਆ। ਇਸ ਕਰਕੇ ਅਸੀਂ 12 ਫਰਵਰੀ ਤੋਂ ਘਰਾਂ ਤੋਂ ਨਿਕਲੇ, 13 ਫਰਵਰੀ ਖਨੌਰੀ ਸ਼ੰਭੂ ਬਾਰਡਰ ਤੇ ਜਾ ਕੇ ਬੈਠੇ ਹੋਏ ਆ। ਉੱਥੇ ਸਾਡੇ ਨਾਲ ਬਹੁਤ ਸਖਤ ਕੀਤਾ ਗਿਆ, ਸਾਡੇ ਤੇ ਗੋਲੀਆਂ ਚਲਾਈਆਂ ਗਈਆਂ, ਸਾਡਾ ਇੱਕ ਸਿੰਘ ਸ਼ਹੀਦ ਕੀਤਾ ਗਿਆ, ਬਹੁਤ ਜ਼ਿਆਦਾ ਸਾਡੇ ਜਿਹੜੇ ਕਿਸਾਨ ਨੇ ਜ਼ਖਮੀ ਵੀ ਕੀਤੇ ਗਏ। ਪਰ ਸਰਕਾਰ ਜਿਹੜੀ ਆ ਗੱਲਬਾਤ ਕਰਨ ਨੂੰ ਤਿਆਰ ਨਹੀਂ ਗੀ, ਆਪਦੇ ਮੁੱਦੇ ਤੇ ਅੜੀ। ਇਹ ਵਪਾਰੀਆਂ ਦੀ ਸਰਕਾਰ ਆ, ਇਹ ਵਪਾਰੀਆਂ ਦੇ ਹੱਕ 'ਚ ਬੋਲਣ ਡਈ ਆ। ਵੋਟਾਂ ਅਸੀਂ ਲੋਕਾਂ ਪਾਈਆਂ, ਸਰਕਾਰ ਅਸੀਂ ਲੋਕਾਂ ਚੁਣੀ ਆ, ਪਰ ਸਾਡੇ ਨਾਲ ਜਿਹੜੀ ਆ ਧੱਕੇਸ਼ਾਹੀ ਕਰਕੇ ਸਰਕਾਰ ਜਿਹੜੀ ਆ ਉਹਨਾਂ ਵਪਾਰੀਆਂ ਦੇ ਹੱਕ 'ਚ ਖੜੀ ਆ। ਧੰਨਵਾਦ।
ਪ੍ਰਧਾਨ ਜੀ, ਤੁਹਾਡੇ ਵੱਲੋਂ ਰੇਲ ਰੋਕੋ ਅੰਦੋਲਨ ਚਲਾਇਆ ਗਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਹਰਪਾਲ ਸਿੰਘ ਘਰਿਆਲਾ। ਅੱਜ ਰੇਲਵੇ ਟਰੈਕ ਮੱਲ ਕੇ ਬੈਠੇ ਕਿਸਾਨ ਆਗੂ ਸਾਰੇ ਤੇ ਕੁਛ ਜਨਤਾ ਸਾਡੇ ਨਾਲ ਸਾਰੇ ਸਹਿਯੋਗ ਦੇ ਰਹੀ ਆ। ਅੱਜ ਅਸੀਂ ਖੱਟੜ ਸਰਕਾਰ ਨੇ ਪਹਿਲਾਂ ਸਾਨੂੰ ਬਹੁਤ ਜ਼ਿਆਦਾ ਤੰਗ ਕੀਤਾ, ਕਿਉਂਕਿ ਵਰ੍ਹਦੀਆਂ ਮੀਂਹ 'ਚ ਵਰ੍ਹਦੀਆਂ ਗੋਲੀਆਂ ਦੇ ਵਿੱਚ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਤੇ ਪਹਿਲਾਂ ਤਾਂ ਅਸੀਂ ਉਹਦਾ ਪਿੱਟ ਸਿਆਪਾ ਕਰਦੇ ਰਹੇ। ਹੁਣ ਮੋਦੀ ਸਰਕਾਰ ਕਿਸੇ ਗੱਲ ਤੇ ਨਹੀਂ ਅਜੇ ਤੱਕ ਆ ਰਹੀ, ਜਿਹਦਾ ਕਰਕੇ ਸਾਨੂੰ ਰੇਲਵੇ ਟਰੈਕਾਂ 'ਤੇ ਆਉਣਾ ਪਿਆ, ਕਿਉਂਕਿ ਸਾਡੇ ਰਾਜਸਥਾਨ ਦੇ ਬੀਕਾਨੇਰ ਦੇ ਜਿਹੜੇ ਕੁਛ ਜਥੇਬੰਦੀਆਂ ਦੇ ਆਗੂ ਇਹਨਾਂ ਚੁੱਕ ਲਏ ਆ, ਉਹਨਾਂ ਦੀ ਗ੍ਰਿਫਤਾਰੀ ਹੋਈ, ਉਹਨਾਂ ਦੀ ਰਿਹਾਈ ਬਦਲੇ ਤੇ ਕੁਛ ਅਸੀਂ MSP ਬਦਲੇ ਜਿਹੜੇ ਸਾਨੂੰ ਪੱਕਾ ਜਿਹੜਾ MSP ਦਾ ਜਿਹੜਾ ਸਰਕਾਰ ਦੇਵੇ, ਉਹਦਾ ਕਰਕੇ ਅਸੀਂ ਅੱਜ ਰੇਲਵੇ ਟਰੈਕ ਰੋਕ ਕੇ ਬੈਠੇ ਹਾਂ, ਕਿਉਂਕਿ ਜਿਹੜੇ ਰੇਲਵੇ ਟਰੈਕ ਰੋਕੇ ਆ ਇਹਨਾਂ ਦੀ ਕਾਰਵਾਈ ਕਰਕੇ ਉੱਤੋਂ ਤੱਕ ਖਬਰ ਜਾਵੇ ਤੇ ਇਹਦੇ ਤੇ ਅਸਰ ਪਵੇ।
ਕਿੰਨੇ ਵਜੇ ਤੱਕ ਟ੍ਰੇਨਾਂ ਜਿਹੜੀਆਂ ਰੋਕੀਆਂ ਗਈਆਂ ਜੀ?
ਇਹ ਜੀ 12 ਵਜੇ ਤੋਂ ਲੈ ਕੇ ਤੇ 4 ਵਜੇ ਤੱਕ।
ਰੋਕਾਂਗੇ। ਧੰਨਵਾਦ ਜੀ।
ਭਾਈ, ਤੁਹਾਡੇ ਵੱਲੋਂ ਅੱਜ ਪਿੰਡ ਘਰਿਆਲਾ ਦੇ ਵਿੱਚ ਟ੍ਰੇਨ ਰੋਕੀ ਗਈ ਹੈ, ਕੀ ਮਸਲਾ ਹੈ ਤੇ ਕਿਹੜੀਆਂ ਮੰਗਾਂ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ?
ਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਜੀ ਇਹ ਹੁਣ ਆਲ ਇੰਡੀਆ ਤੇ ਪਹਿਲਾਂ ਦਾ ਵੀ ਚੱਲਣ ਦਿਆ, ਹੁਣ ਵੀ ਸਾਰਿਆਂ ਨੂੰ ਪਤਾ ਵਾ ਜੋ ਸਾਡੀਆਂ ਹੱਕੀ ਮੰਗਾਂ ਨੇ, ਮਜ਼ਦੂਰ ਕਿਸਾਨ ਦੀਆਂ ਸਾਰਿਆਂ ਦੀ ਹੱਕੀ ਮੰਗਾਂ ਵਾ, ਕੋਈ ਇਹਦੇ ਵਿੱਚ ਕੋਈ ਜਾਇਜ਼ ਮੰਗ ਨਹੀਂ ਗੀ, ਸਾਰੇ ਨਜਾਇਜ਼ ਮੰਗ ਨਹੀਂ, ਸਾਰੀਆਂ ਜਾਇਜ਼ ਮੰਗਾਂ ਵਾ, ਸਾਰੀਆਂ ਹੱਕ ਦੀਆਂ ਸੱਚ ਦੀਆਂ ਮੰਗਾਂ ਵਾ ਸਾਡੀਆਂ। ਇਹਦੇ ਵਿੱਚ ਜਿੰਨਾ ਵੀ ਸਾਡੇ ਜਥੇਬੰਦੀਆਂ ਨੇ, ਜਿਵੇਂ ਜਿਵੇਂ ਸਾਡੇ ਆਗੂ ਸਾਨੂੰ ਹੁਕਮ ਲਾਉਂਦੇ ਆ ਵੀ ਇੱਥੇ ਜਾ ਕੇ ਆਹ ਸੰਘਰਸ਼ ਕਰਨਾ ਵਾ, ਇੱਥੇ ਜਾ ਕੇ ਆਹ ਸੰਘਰਸ਼ ਕਰਨਾ ਵਾ। ਹੁਣ ਵੀ ਖੱਟਰ ਸਰਕਾਰ ਨੇ ਸਾਡੇ ਉੱਤੇ ਬਹੁਤ ਨੌਜਵਾਨਾਂ ਤੇ ਸਾਡੇ ਬਜ਼ੁਰਗਾਂ ਤੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ ਵਾ। ਇਹਨਾਂ ਨੇ ਸਿੱਧੀਆਂ ਗੋਲੀਆਂ ਜਿਹੜੀਆਂ ਉਹ ਸਾਡੇ ਤੇ ਚਲਾਈਆਂ, ਕੋਈ ਅਥਰੂ ਗੈਸ ਨਹੀਂ ਚਲਾਏ। ਤੇ ਇਹਦੇ ਵਿੱਚ ਹੁਣ ਸਾਨੂੰ ਕਾਲ ਕੀਤੀ ਸੀ ਜਿਹੜੀ ਵੀ ਅਸੀਂ ਹੁਣ 10 ਤਰੀਕ ਨੂੰ ਜੋ ਆਲ ਇੰਡੀਆ ਦੇ ਵਿੱਚ ਸਾਰੀਆਂ ਹੁਣ ਰੇਲਾਂ ਰੋਕਣੀਆਂ ਵਾ, 12 ਵਜੇ ਤੋਂ ਲੈ ਕੇ 4 ਵਜੇ ਤੱਕ ਸਾਨੂੰ ਸਮਾਂ ਦਿੱਤਾ ਗਿਆ ਵਾ। ਇਹਦੇ ਉੱਤੇ ਜਿਵੇਂ ਜਿਵੇਂ ਵੀ ਸਾਨੂੰ ਸੱਦਾ ਆਇਆ ਵਾ, ਚਲੋ ਬਹੁਤ ਜ਼ਿਆਦਾ ਹੰਗਾਰਾ ਪਿੰਡਾਂ ਦੇ ਵਿੱਚੋਂ ਮਿਲਣ ਦਿਆ ਵਾ ਸਾਨੂੰ ਵੀ। ਹੋਰ ਵੀ ਜਿਹੜੇ ਸਾਡੇ ਕਈ ਸਿੰਘ ਵੀਰ ਘਰ ਬੈਠੇ ਸੀ, ਉਹ ਵੀ ਤਿਆਰ ਹੋ ਗਏ, ਹੁਣ ਸਾਡੇ ਨਾਲ ਮੋਰਚਿਆਂ ਦੇ ਵਿੱਚ ਆਉਣ ਨੂੰ ਤਿਆਰ ਵਾ, ਸਾਰੇ ਨਾਲ ਤੁਰਨ ਦੇ ਆ। ਇਸੇ ਕਰਕੇ ਜਿਹੜੀ ਇਹ ਜੰਗ ਆ ਮੋਦੀ ਸਰਕਾਰ ਦੇ ਬਰਖਲਾਫ ਸਾਡੀ ਜਾਰੀ ਰਹੂਗੀ।
ਜੀ ਆਪਣਾ ਜੀ?
ਰਾਜਵੀਰ ਸਿੰਘ।
ਅੱਜ ਤੁਹਾਡੇ ਵੱਲੋਂ ਪਿੰਡ ਘਰਿਆਲਾ ਵਿਖੇ ਟ੍ਰੇਨ ਨੂੰ ਰੋਕਿਆ ਗਿਆ ਵਾ, ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਰੋਕਿਆ ਗਿਆ ਜੀ?
ਮੰਗਾਂ ਸਾਡੀਆਂ ਜੋ ਪਿਛਲਾ ਸਾਡਾ ਅੰਦੋਲਨ ਚੱਲਿਆ ਸੀ, ਸਰਕਾਰ ਨੇ ਮੰਗੀਆਂ ਸੀ, ਮੰਨੀਆਂ ਸੀ ਮੰਗਾਂ ਸਾਡੀਆਂ, ਪਰ ਉਹਨਾਂ ਨੂੰ 2 ਸਾਲ ਸਮਾਂ ਬੀਤਣ ਦੇ ਬਾਅਦ ਵੀ ਜਿਹੜੀਆਂ ਉਹ ਮੰਗਾਂ ਸਰਕਾਰ ਨੇ ਸਾਡੇ ਨਾਲ ਲਾਗੂ ਨਹੀਂ ਕੀਤੀਆਂ। ਵੀ ਜਿਸ ਤਰ੍ਹਾਂ ਐਮਐਸਪੀ ਦੀ ਗਰੰਟੀ, ਗਰੰਟੀ ਖਰੀਦ ਕਾਨੂੰਨ, 2020 ਬਿਜਲੀ ਬਿੱਲ ਤੇ ਜਾਂ ਪਰਾਲੀ ਦਾ ਮੁੱਦਾ, ਇਹਨਾਂ ਮੁੱਦਿਆਂ ਤੇ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਸਨ ਵੀ ਵਿਚਾਰ ਕਰਾਂਗੇ, ਪਰ ਉਹ ਮੰਗਾਂ ਸਾਡੀਆਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਉਹਦੇ ਅਵੇਜ ਵਿੱਚ ਸਾਨੂੰ ਦੁਬਾਰਾ ਜਿਹੜਾ ਅੰਦੋਲਨ ਸ਼ੁਰੂ ਕਰਨਾ ਪਿਆ ਤੇ ਸਾਨੂੰ ਜਿਹੜਾ ਖੱਟਰ ਸਰਕਾਰ ਨੇ ਇੱਕ ਖਨੌਰੀ ਬਾਰਡਰ ਤੇ ਇੱਕ ਸ਼ੰਭੂ ਬਾਰਡਰ ਤੇ ਘੇਰਿਆ ਆ, ਕਿਉਂਕਿ ਅਸੀਂ ਦਿੱਲੀ ਦੇ ਵਿੱਚ ਜਾ ਕੇ, ਜਿਹੜੀ ਦਿੱਲੀ ਦੀ ਰਾਜਧਾਨੀ ਦਿੱਲੀ ਵਿੱਚ ਜਾ ਕੇ ਆਪਣੀ ਗੱਲ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਵੀ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ ਮੰਗੀਆਂ ਹੈ ਕਿ ਉਹ ਸਰਕਾਰ ਲਾਗੂ ਕਿਉਂ ਨਹੀਂ ਕਰਦੀ। ਪਰ ਇਹਦੇ ਵਿੱਚ ਸਾਨੂੰ ਹਰਿਆਣੇ ਦੀ ਖੱਟਰ ਸਰਕਾਰ ਨੇ ਜਿਹੜਾ ਦੋਵਾਂ ਬਾਰਡਰਾਂ ਤੇ ਰੋਕਿਆ ਹੋਇਆ ਵਾ, ਸਾਡੇ ਕਿਸਾਨਾਂ ਤੇ ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਹੈ, ਸਿੱਧੀਆਂ ਗੋਲੀਆਂ ਮਾਰ ਰਹੀ ਆ, 12 ਬੋਰ ਦੇ ਫੈਲ ਮਾਰ ਰਹੀ ਆ। ਉੱਥੇ ਸਾਡਾ ਇੱਕ ਨੌਜਵਾਨ ਕਿਸਾਨ ਵੀ ਸ਼ਹੀਦ ਕਰਤਾ ਹੈ। ਇਸ ਰੋਸ ਦੇ ਵਿੱਚ ਆ ਕੇ ਜਿਹੜਾ ਜੇ ਸਾਡੇ ਦੋ ਫੋਰਮਾਂ ਨੇ, ਗੈਰ ਰਾਜਨੀਤਿਕ ਕਿਸਾਨ ਮੋਰਚਾ ਤੇ ਮਜ਼ਦੂਰ ਕਿਸਾਨ ਮੋਰਚਾ, ਦੋ ਫੋਰਮਾਂ ਨੇ ਇਹ ਜਿਹੜਾ ਇਹ ਸਟੈਂਡ ਲਿਆ ਹੈ। ਇਸ ਦੇ ਰੋਸ ਦੇ ਵਿੱਚੋਂ ਅੱਜ ਜਿਹੜੀ ਅਸੀਂ ਇਹ ਰੇਲਾਂ ਦੇ ਟਰੈਕ ਆ ਸਾਰੇ ਭਾਰਤ ਦੇ ਵਿੱਚ 12 ਤੋਂ ਲੈ ਕੇ 4 ਵਜੇ ਤੱਕ ਅਸੀਂ ਇਸ ਰੋਸ ਦੇ ਵਿੱਚ ਬੰਦ ਕਰ ਰਹੇ ਜੀ।